ਇਹ ਇਹੋ ਜਿਹੇ ਬੰਦਿਆਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕੀਤਾ ਹੈ। ਕੱਲਾ ਵਿਰਸਾ ਸਿੰਘ ਵਲਟੋਹਾ ਨਹੀਂ ਆ, ਇਹਦੀ ਜਾਤ ਦੇ ਪੰਜ ਸੱਤ ਹੋਰ ਨੇ ਜਿਹੜੇ ਚੰਡੀਗੜ੍ਹ ਬੈਠੇ ਆ, ਕੋਈ ਕਿਤੇ ਬੈਠਾ। ਇਹਨੇ ਅੰਮ੍ਰਿਤਸਰ ਸਾਂਭਿਆ ਆ। ਪਤਾ ਕਰੋ, ਅੰਮ੍ਰਿਤਸਰ ਮਜੀਠਾ ਰੋਡ ਤੇ ਇੱਕ ਬੰਗਾਲੀ ਇਹਨਾਂ ਨੇ ਭਰਤੀ ਕੀਤਾ ਤੇ ਉਹਦੇ ਘਰ ਮਾੜਾ ਜਿਹਾ ਹਮਲਾ ਆ ਗਿਆ ਤੇ ਬੀਬੀ ਗਰੀਬ ਕੌਰ ਕੱਲ ਅੱਧੀ ਰਾਤ ਉਹਦੇ ਘਰ ਗਈ ਆ। ਤੇ ਇਹੋ ਜਿਹਿਆਂ ਨੂੰ ਕੀ ਦੇਣਾ ਜਿਨ੍ਹਾਂ ਦੀ ਜਿਨ੍ਹਾਂ ਨੂੰ ਅਕਾਲੀ ਦਲ ਦੀ ਦੇਣ ਹੀ ਕੋਈ ਨਹੀਂ। ਚੰਦੂ ਮਾਜਰਾ ਸਾਹਿਬ ਉਹ ਇੱਕੋ ਸ਼ਬਦ ਵਰਤ ਰਿਹਾ, ਦਲਿਤ ਦਲਿਤ ਦਲਿਤ। ਇਹ ਗੱਲ ਤੁਸੀਂ ਕੰਨ ਖੋਲ ਕੇ ਸੁਣ ਲਓ ਓਏ ਲੰਮੇ ਦਾੜਿਆਂ ਵਾਲਿਓ, ਤੁਸੀਂ ਪੰਥ ਦੇ ਠੇਕੇਦਾਰ ਨਹੀਂ ਆ। ਜੇ ਉਹ ਐਸੀ ਸਮਾਜ 'ਚ ਪੈਦਾ ਹੋਇਆ ਨਾ ਤੇ ਤੁਸੀਂ ਜਿਹੜੇ ਮਰਜ਼ੀ ਟੇਬਲ ਤੇ ਬਹਿ ਕੇ ਉਹਦੇ ਨਾਲ ਗੱਲ ਟੂ ਗੱਲ ਕਰ ਲਿਓ, ਤੁਹਾਡੀ ਨਾਨੀ ਚੇਤੇ ਕਰਾ ਦੇਗਾ ਤੁਹਾਨੂੰ, ਇੰਨੀ ਹਿੰਮਤ ਰੱਖਦਾ। ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਇਸੇ ਤਰ੍ਹਾਂ ਪੰਥ ਨਾਲ ਖੜੇ ਰਹੇ ਤੇ ਵਾਅਦਾ ਕਰਦੇ ਆ, ਇਹ ਮਜਬੀ ਸਿੱਖ ਕੌਮ ਉਹ ਵਾ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਪਿੱਠ ਨਹੀਂ ਸੀ ਦੇ ਕੇ ਭੱਜੇ। ਤੇ ਇਹ ਦੂਜੇ ਦੂਜੇ ਬੰਨੇ ਪਤਾ ਕਰ ਲਏ, ਉਹ ਲੋਕ ਨੇ ਜਿਹੜੇ ਜਿਨ੍ਹਾਂ ਨੇ ਵਾਗਾਂ ਫੜ ਲਈਆਂ ਸੀ ਗੁਰੂ ਸਾਹਿਬ ਦੀਆਂ ਤੇ ਮੋਹਰਾਂ ਲੈ ਕੇ ਕਹਿੰਦੇ ਸੀ ਫਿਰ ਅੱਗੇ ਜਾਣ ਦੇਣਾ। ਇਹਨਾਂ ਦੇ ਆਪਣੇ ਬੱਚੇ ਤੇ ਸਾਰੇ ਬਾਹਰ ਆ, ਬੁੱਢੇ ਇੱਥੇ ਆਣ ਕੇ ਰਾਜਨੀਤੀਆਂ ਕਰਨ ਡੇ ਨੇ ਤੇ ਰਹਿਣਾ ਤੇ ਬਾਅਦ ਚ ਭਾਈ ਅਸੀਂ ਇੱਥੇ ਆ। ਇਸ ਕਰਕੇ ਗਿਆਨੀ ਹਰਪ੍ਰੀਤ ਚੜ੍ਹਦੀ ਕਲਾ ਚ ਰਹੋ ਤੁਸੀਂ। ਜੇਕਰ ਇਹ ਆਪਣੇ ਹੰਕਾਰ ਨੂੰ ਨੀਵਾਂ ਨਹੀਂ ਕਰਦੇ ਤੇ ਤੁਸੀਂ ਵੀ ਆਪਣੀ ਤਲਵਾਰ ਨੂੰ ਨੀਵਾਂ ਨਾ ਕਰਿਓ, ਇਹ ਕੌਮ ਸਾਡੀ ਤਾਰੀ ਤੁਹਾਡੇ ਨਾਲ ਖੜੀ ਹੋਏਗੀ। ਐਸਜੀਪੀਸੀ ਦਾ ਜਦੋਂ ਅਦਾਰਾ ਬਣਦਾ ਨਾ ਜੀ, ਤੇ ਇਹਨਾਂ ਨੇ ਮਜਬੀ ਸਿੱਖ ਸਮਾਜ ਨੂੰ ਤੇ ਹੋਰ ਐਸਸੀਬੀਸੀ ਸਮਾਜ ਦੇ ਲੋਕਾਂ ਨੂੰ ਮਾਨਤਾ ਨਹੀਂ ਦਿੱਤੀ ਜੀ। ਅਕਾਲ ਤਖਤ ਦੇ ਵਿੱਚ ਕੁਝ ਇਹੋ ਜਿਹੇ ਬੰਦੇ ਵੜ ਗਏ ਸੀ ਜਿਨ੍ਹਾਂ ਨੇ ਪ੍ਰਸ਼ਾਦ ਦੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਪ੍ਰਵਾਨ ਨਹੀਂ ਸੀ ਕਰਦੇ ਮਜਬੀ ਸਿੱਖਾਂ ਦੀ। ਤੇ ਜੇਕਰ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ ਨਾ, ਤਾਂ ਉਹਦੀ ਦੇਣ ਕੀ ਹੈ ਪੰਥ ਨੂੰ? ਬਹੁਤ ਵੱਡੀ ਦੇਣ ਆ। ਬਾਹਾਂ ਖੜੀਆਂ ਕਰਕੇ ਉਹ ਦਰਬਾਰ ਸਾਹਿਬ ਤੋਂ ਬਾਹਰ ਆਇਆ। ਸਭ ਤੋਂ ਵੱਧ ਕਿਰਦਾਰ ਕੁਸ਼ੀ ਜੇ ਕੀਤੀ ਆ ਨਾ ਜਾਂ ਅਕਾਲੀ ਦਲ ਦੀ ਚਮਚਾਗਿਰੀ ਕੀਤੀ ਹੈ, ਤਾਂ ਉਹ ਮੇਰੇ ਖਿਆਲ ਦੇ ਨਾਲ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਬਾਦਲ ਪਰਿਵਾਰ ਦਾ ਉਹ ਇੱਕ ਵਫਾਦਾਰ, ਮੈਂ ਕਹਿੰਦਾ ਉਹ ਗੇਟ ਤੇ ਜਿਹੜਾ ਬੰਨਿਆ ਹੁੰਦਾ, ਮੈਂ ਲਫ਼ਜ਼ ਨਹੀਂ ਲੈਣਾ ਚਾਹੁੰਦਾ, ਉਹ ਵਾ।
ਪਾਰਟੀ ਦਾ ਨਾਮ ਵੀ ਵਾਪਸ ਲੈਣਾ, ਪਾਰਟੀ ਦਫ਼ਤਰ ਵੀ ਲੈਣਾ, ਚੋਣ ਨਿਸ਼ਾਨ ਵੀ ਲੈਣਾ ਤੇ ਐਸਜੀਪੀਸੀ ਵੀ ਲੈਣੀ, ਇਹਨੂੰ ਕੀ ਕਹਿੰਦੇ?
ਪੰਥ ਦੇ ਹਿੱਤ ਇਹਨਾਂ ਨੇ ਕੋਈ ਫੈਸਲੇ ਚੰਗੇ ਕੀਤੇ ਹੁੰਦੇ ਤਾਂ ਅੱਜ ਲੋੜ ਨਹੀਂ ਸੀ ਅਕਾਲੀ ਦਲ ਵੱਖਰਾ ਬਣਾਉਣ ਦੀ। ਅੱਜ ਲੋੜ ਨਹੀਂ ਸੀ ਇੱਕ ਜਿਨ੍ਹਾਂ ਨੂੰ ਗ੍ਰੰਥੀ ਕਹਿੰਦੇ ਸੀ, ਅੱਜ ਗ੍ਰੰਥੀਆਂ ਨੂੰ ਜਥੇਦਾਰ ਬਣਨ ਤੋਂ ਤੇ ਬਾਅਦ ਵਿੱਚ ਲੀਡਰ ਲੀਡਰ ਦੇ ਰੂਪ ਵਿੱਚ ਅੱਗੇ ਆਉਣ ਦੀ। ਵੀਰ ਜੀ, ਇਹ ਵੀ ਤੇ ਹੋ ਸਕਦਾ ਹੈ ਕਿ ਤੁਸੀਂ ਆਪਣੀਆਂ ਗਲਤੀਆਂ ਨੂੰ ਸਵੀਕਾਰੀਆਂ ਵੀ ਹੈ ਨਾ, ਤੁਸੀਂ ਥੋੜਾ ਚਿਰ ਪਿਛਾਂਹ ਹੋ ਜਾਓ, ਕਰ ਲੈਂਦੇ ਉਹਨਾਂ ਨੂੰ ਆਪਣਾ ਰਾਂਝਾ ਰਾਜੀ, ਤੇ ਪੰਥ ਨੂੰ ਵੀ ਕਮ ਸੇ ਕਮ ਪਤਾ ਲੱਗ ਜਾਏਗਾ ਨਾ ਵੀ ਸੱਚਾ ਕੌਣ ਆ ਤੇ ਝੂਠਾ ਕੌਣ ਆ। ਤੇ ਤੁਸੀਂ ਆਓ ਇੱਕ ਬੰਨੇ, ਤੁਸੀਂ ਆਪਣਾ ਧੜਾ ਵੱਖਰਾ ਤਿਆਰ ਕਰ ਰਹੇ ਹੋ, ਤੁਸੀਂ ਕਹਿੰਦੇ ਮੈਂ ਨਾ ਮਾਨੂੰ, ਹੋਰ ਪੰਥ ਜਿਹੜਾ ਕਹਿੰਦਾ ਮੈਂ ਨਾ ਮਾਨੂੰ। ਪੰਥ ਵੱਡਾ, ਸੰਗਤ ਵੱਡੀ ਆ, ਇਸ ਕਰਕੇ ਸਾਨੂੰ ਤੇ ਪੰਥ ਨਾਲ ਹੀ ਖਲੋਣਾ ਪੈਣਾ ਮੇਰੇ।
ਸਾਡੇ ਨਾਲ ਇਹ ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣਾ ਤੋਂ ਭਾਈ ਦਵਿੰਦਰ ਸਿੰਘ। ਦਵਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਦਵਿੰਦਰ ਸਿੰਘ ਜੀ, ਇਹ ਜੋ ਬਿਆਨ ਬੜਾ ਤਿੱਖਾ ਬਿਆਨ ਦਿੱਤਾ ਹੈ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਬੇਸ਼ੱਕ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਨਾਂ ਵਰਤ ਕੇ ਅਸਲੀ ਅਕਾਲੀ ਦਲ ਵੱਲੋਂ ਗੱਲ ਕੀਤੀ ਹੈ। ਕਹਿੰਦੇ ਕਿ ਨਾਂ ਵੀ ਲੈਣਾ, ਪਾਰਟੀ ਦਾ ਨਾਂ ਵੀ ਵਾਪਸ ਲੈਣਾ, ਪਾਰਟੀ ਦਫ਼ਤਰ ਵੀ ਲੈਣਾ, ਚੋਣ ਨਿਸ਼ਾਨ ਵੀ ਲੈਣਾ ਤੇ ਐਸਜੀਪੀਸੀ ਵੀ ਲੈਣੀ, ਇਹਨੂੰ ਕੀ ਕਹਿੰਦੇ?
ਦੇਖੋ, ਸਭ ਤੋਂ ਪਹਿਲਾਂ ਤੇ ਸਵਾਲ ਪੈਦਾ ਹੁੰਦਾ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਉਹ ਉਹਨਾਂ ਲੋਕਾਂ ਦਾ ਦਲ ਆ ਜਿਹੜੇ ਅਕਾਲ ਪੁਰਖ ਤੋਂ ਮੰਨਦੇ ਆ, ਉਸ ਤੋਂ ਇਲਾਵਾ ਉਹ ਗੱਲ ਨਹੀਂ ਕਰਦੇ।
ਜੀ ਠੀਕ ਹੈ ਜੀ।
ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਹੁਣ ਆਇਆ ਹੈ, ਉਹਨਾਂ ਦੇ ਪਿੱਛੇ ਕੌਣ ਨੇ?
ਹੂੰ
ਉਹ ਪੰਥ ਦੇ ਨੁਮਾਇੰਦੇ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਖੜੇ ਸੀ ਤੇ ਅੱਜ ਪੰਥ ਨਾਲ ਫੇਰ ਖੜੇ ਨੇ ਉਹ।
ਠੀਕ ਹੈ।
ਇਹ ਅੱਜ ਮੇਰੇ ਖਿਆਲ ਦੇ ਨਾਲ ਜਦੋਂ ਦੇ ਗਿਆਨੀ ਹਰਪ੍ਰੀਤ ਸਿੰਘ ਜੀ ਬੋਲ ਕੇ ਗਏ ਨੇ, ਉਦੋਂ ਬਾਅਦ ਚੱਲ ਸੋ ਚੱਲ ਚੱਲ ਸੋ ਚੱਲ ਬਿਆਨ, ਪ੍ਰੈਸ ਕਾਨਫਰੰਸਾਂ ਵੱਡੇ ਲੈਵਲ ਤੇ ਹੋ ਰਹੀਆਂ ਤੇ ਦੂਸ਼ਣਬਾਜ਼ੀਆਂ ਵੱਡੇ ਲੈਵਲ ਤੇ ਹੋ ਰਹੀਆਂ ਨੇ।
ਜੀ।
ਇਹ ਮੈਂ ਸਮਝਦਾ ਵਾਂ, ਇਹ ਸਿਆਣੇ ਕਹਿੰਦੇ ਨਾ ਕਿ ਕਮੀਜ਼ ਚੱਕੀਏ ਤੇ ਢਿੱਡ ਆਪਣਾ ਨੰਗਾ ਹੁੰਦਾ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵਾਲੇ ਜਾਂ ਸਾਡੇ ਪੰਥਕ ਆਪਣੇ ਆਪ ਨੂੰ ਨੁਮਾਇੰਦਗੀਆਂ ਕਰਨ ਵਾਲੇ ਜਥੇਦਾਰ ਜਾਂ ਜਿਹੜੇ ਲੀਡਰ ਆ, ਉਹ ਮੇਰੇ ਖਿਆਲ ਦੇ ਨਾਲ ਆਪਣਾ ਪੇਟ ਆਪੇ ਨੰਗਾ ਕਰ ਰਹੇ ਨੇ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਵਾਲੇ ਬਾਦਲ ਸਾਹਿਬ ਕਹਿ ਰਹੇ ਆ ਕਿ ਪੱਚੀ ਲੱਖ ਦੇ ਅਸੀਂ ਫਾਰਮ ਭਰੇ ਆ ਉਹ ਫਾਰਮ ਪੰਥ ਚੋਂ ਭਰੇ ਗਏ, ਪੰਥ ਉਹਨਾਂ ਦੇ ਨਾਲ ਸੀ ਤਾਂ ਕਰਕੇ ਉਹਨਾਂ ਦੀ ਚੜ੍ਹਾਈ ਸੀ।
ਜੀ,
ਜਦੋਂ ਉਹਨਾਂ ਨੇ ਪੰਥ ਦੇ ਹਿੱਤ ਵਿੱਚ ਕੋਈ ਫੈਸਲੇ ਇਹੋ ਜਿਹੇ ਕੀਤੇ ਜਿਹੜੇ ਪੰਥ ਨੂੰ ਮਨਜ਼ੂਰ ਨਹੀਂ, ਤਾਂ ਪੰਥ ਫਿਰ ਕਿਨਾਰਾ ਕਰਦਾ। ਪੰਥ ਦੇ ਹਿੱਤ ਇਹਨਾਂ ਨੇ ਕੋਈ ਫੈਸਲੇ ਚੰਗੇ ਕੀਤੇ ਹੁੰਦੇ ਤਾਂ ਅੱਜ ਲੋੜ ਨਹੀਂ ਸੀ ਅਕਾਲੀ ਦਲ ਵੱਖਰਾ ਬਣਾਉਣ ਦੀ, ਅੱਜ ਲੋੜ ਨਹੀਂ ਸੀ ਇੱਕ ਜਿਨ੍ਹਾਂ ਨੂੰ ਗ੍ਰੰਥੀ ਕਹਿੰਦੇ ਸੀ, ਅੱਜ ਗ੍ਰੰਥੀਆਂ ਨੂੰ ਜਥੇਦਾਰ ਬਣਨ ਤੋਂ ਤੇ ਬਾਅਦ ਵਿੱਚ ਲੀਡਰ ਲੀਡਰ ਦੇ ਰੂਪ ਵਿੱਚ ਅੱਗੇ ਆਉਣ ਦੀ। ਹੁਣ ਸਵਾਲ ਇਹ ਪੈਦਾ ਹੁੰਦਾ, ਦੋ ਤਰੀਕ ਵਾਲੇ ਮਸਲੇ ਤੇ ਆਪਾਂ ਆ ਜਾਂਦੇ ਹਾਂ ਜੀ। ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਵਾ, ਕਦੇ ਤੁਹਾਡਾ ਵੀ ਕਿਤੇ ਰਾਬਤਾ ਕਾਇਮ ਹੋਵੇ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛਿਓ ਤੁਸੀਂ ਵੀ ਜਥੇਦਾਰੀ ਤੋਂ ਅਸਤੀਫਾ ਕਿਉਂ ਦਿੱਤਾ ਤੇ ਇਹਦੇ ਪਿੱਛੇ ਕਾਰਨ ਕੀ ਸੀ। ਸਭ ਤੋਂ ਵੱਡਾ ਕਾਰਨ ਇਹ ਆ। ਨੰਬਰ ਦੋ, ਇੱਥੋਂ ਤੱਕ ਪਤਾ ਲੱਗਦਾ ਕਿ ਧਾਰਮਿਕ ਅਦਾਰਿਆਂ ਦੇ ਜਿਹੜੇ ਸਲਾਹਕਾਰ ਨੇ ਉਹਨਾਂ ਨੇ ਗਿਆਨੀ ਜੀ ਨੂੰ ਕਿਹਾ ਸੀ, ਗਿਆਨੀ ਜੀ ਦੋ ਤਰੀਕ ਵਾਲੇ ਮਸਲੇ ਤੇ ਕੋਈ ਵੱਖਰਾ ਰਾਹ ਕੱਢ ਲਿਓ। ਇਹ ਵੀ ਗੱਲਾਂ ਸੁਣਨ ਦੇ ਵਿੱਚ ਆਈਆਂ ਸਾਡੇ, ਤਾਂ ਇਹ ਰਾਹ ਕੱਢਿਆ ਗਿਆ। ਪਰ ਉਹਨਾਂ ਨੇ ਫਿਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਆਪਣੇ ਗੁਨਾਹ ਹਾਂ ਕਰਕੇ ਕਬੂਲ ਵੀ ਕੀਤੇ ਆ ਨਾ ਸਿੱਖ ਪੰਥ ਦੇ ਵਿੱਚ, ਤੇ ਜੇ ਅੱਜ ਕਬੂਲ ਕੀਤੇ ਤੇ ਫਿਰ ਦਾਅਵੇਦਾਰੀਆਂ ਕਾਹਦੀਆਂ ਠੋਕਦੇ? ਅੱਜ ਪੰਥ ਨਾਰਾਜ਼ ਆ ਜਿਸ ਤਰੀਕੇ ਦੇ ਨਾਲ ਇਹ ਦੋ ਫੜ ਹੋਇਆ ਵਾ, ਤੇ ਇਹ ਇਹਨਾਂ ਨੂੰ ਚਾਹੀਦਾ ਸੀ ਕਿ ਜੇ ਅੱਜ ਸੁਖਬੀਰ ਜੀ ਕਹਿ ਰਹੇ ਨੇ ਕਿ ਮੈਨੂੰ ਤੁਸੀਂ ਮੌਕਾ ਦਿਓ ਇੱਕ ਵਾਰੀ, ਮੈਂ ਆਪਣੀਆਂ ਗਲਤੀਆਂ ਝੋਲੀ ਪਾਉਣਾ ਤੇ ਵਾਪਸ ਮੇਰੇ ਵੱਲ ਆਓ, ਤੇ ਸੁਖਬੀਰ ਜੀ ਇਹ ਵੀ ਤੇ ਹੋ ਸਕਦਾ ਹੈ ਕਿ ਤੁਸੀਂ ਆਪਣੀਆਂ ਗਲਤੀਆਂ ਨੂੰ ਸਵੀਕਾਰੀਆਂ ਵੀ ਹੈ ਨਾ, ਤੁਸੀਂ ਥੋੜ੍ਹਾ ਚਿਰ ਪਿਛਾਂਹ ਹੋ ਜਾਓ, ਕਰ ਲੈਂਦੇ ਉਹਨਾਂ ਨੂੰ ਆਪਣਾ ਰਾਂਝਾ ਰਾਜੀ, ਤੇ ਪੰਥ ਨੂੰ ਵੀ ਕਮ ਸੇ ਕਮ ਪਤਾ ਲੱਗ ਜਾਏਗਾ ਨਾ ਵੀ ਸੱਚਾ ਕੌਣ ਆ ਤੇ ਝੂਠਾ ਕੌਣ ਆ। ਤੇ ਤੁਸੀਂ ਆਓ ਇੱਕ ਬੰਨੇ, ਤੁਸੀਂ ਆਪਣਾ ਧੜਾ ਵੱਖਰਾ ਤਿਆਰ ਕਰ ਰਹੇ ਹੋ, ਤੁਸੀਂ ਕਹਿੰਦੇ ਮੈਂ ਨਾ ਮਾਨੂੰ, ਹੋਰ ਪੰਥ ਜਿਹੜਾ ਕਹਿੰਦਾ ਮੈਂ ਨਾ ਮਾਨੂੰ, ਪੰਥ ਵੱਡਾ, ਸੰਗਤ ਵੱਡੀ ਆ, ਇਸ ਕਰਕੇ ਸਾਨੂੰ ਤੇ ਪੰਥ ਨਾਲ ਹੀ ਖਲੋਣਾ ਪੈਣਾ ਮੇਰੇ ਵੀਰ।
ਪਾਵਰਫੁਲ ਕਿਹਨੂੰ ਮੰਨਦੇ ਹੋ ਤੁਸੀਂ ਇਸ ਵੇਲੇ?
ਪੰਥ ਨੂੰ ਸਭ ਤੋਂ ਪੰਥ ਪੰਥ ਪਾਵਰਫੁੱਲ ਆ।
ਨਹੀਂ ਤੇ ਪਰ ਸੁਖਬੀਰ ਸਿੰਘ ਬਾਦਲ ਤੇ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਚੋਂ ਪਾਵਰਫੁਲ ਕਿਹਨੂੰ ਮੰਨਦੇ?
ਦੋ ਚੀਜ਼ਾਂ, ਨਾ ਗਿਆਨੀ ਹਰਪ੍ਰੀਤ ਸਿੰਘ ਨੇ ਰਹਿਣਾ ਇੱਥੇ, ਨਾ ਸੁਖਬੀਰ ਸਿੰਘ ਬਾਦਲ ਨੇ ਰਹਿਣਾ। ਗੱਲ ਕੌੜੀ ਹੈ, ਪੰਥ ਨੇ ਹਮੇਸ਼ਾ ਰਹਿਣਾ ਤੇ ਅਸੀਂ ਪੰਥ ਨਾਲ ਖੜਾਂਗਾ। ਜੇਕਰ ਪੰਥ ਆਪਣੀ ਸਮਾਜ ਬਲੋਤਰੀ ਲਈ ਚੰਗਾ ਕੰਮ ਕਰ ਰਿਹਾ ਤੇ ਹਮੇਸ਼ਾ ਦਵਿੰਦਰ ਸਿੰਘ ਪੰਥ ਨਾਲ ਹੀ ਖੜੇਗਾ। ਉਹਦੀ ਨੁਮਾਇੰਦਗੀ ਚਾਹੇ ਕੋਈ ਵੀ ਕਰੇ, ਚਾਹੇ ਉਹ ਸੁਖਬੀਰ ਕਰੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਕਰੇ।
ਪੰਜ ਮੈਂਬਰੀ ਕਮੇਟੀ ਤੇ ਸਮੁੱਚੇ ਡੈਲੀਗੇਟਸ ਨੇ ਜਿਵੇਂ ਹੀ ਉਹਨਾਂ ਨੂੰ ਨਵਾਂ ਪ੍ਰਧਾਨ ਚੁਣਿਆ ਹੈ, ਉਹਦੇ ਤੋਂ ਬਾਅਦ ਇੱਕ ਨਿੱਜੀ ਇੰਟਰਵਿਊ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਤੋਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮਾਨ ਸਨਮਾਨ ਨਹੀਂ ਦੇ ਰਹੇ। ਕਿਰਦਾਰ ਕੁਸ਼ੀ ਤਾਂ ਪਹਿਲਾਂ ਹੀ ਉਹਨਾਂ ਨੇ ਬੜੀ ਲੰਬੀ ਕਰ ਚੁੱਕੀ ਉਹਨਾਂ ਦੀ, ਸੋ ਉਹਨਾਂ ਨੂੰ ਨੀਟੂ ਜਾਂ ਨੀਟਾ ਕਹਿ ਕੇ ਸ਼ਬਦ ਸੰਬੋਧਨ ਕਰਦੇ ਨੇ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਜੇਕਰ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ ਨਾ, ਤਾਂ ਉਹਦੀ ਦੇਣ ਕੀ ਹੈ ਪੰਥ ਨੂੰ? ਬਹੁਤ ਵੱਡੀ ਦੇਣ ਆ, ਬਾਹਾਂ ਖੜੀਆਂ ਕਰਕੇ ਉਹ ਦਰਬਾਰ ਸਾਹਿਬ ਤੋਂ ਬਾਹਰ ਆਇਆ, ਠੀਕ ਹੈ, ਤੇ ਉਹ ਸਾਨੂੰ ਗੱਲਾਂ ਦਏਗਾ, ਸਾਨੂੰ ਕਰੇਗਾ। ਨੰਬਰ ਦੋ, ਰਹੀ ਗੱਲ ਜਥੇਦਾਰ ਸਾਹਿਬ ਦੀ, ਤੇ ਸਭ ਤੋਂ ਵੱਧ ਕਿਰਦਾਰ ਕੁਸ਼ੀ ਜੇ ਕੀਤੀ ਆ ਨਾ ਜਾਂ ਅਕਾਲੀ ਦਲ ਦੀ ਚਮਚਾਗਿਰੀ ਕੀਤੀ ਹੈ, ਤਾਂ ਉਹ ਮੇਰੇ ਖਿਆਲ ਦੇ ਨਾਲ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਬਾਦਲ ਪਰਿਵਾਰ ਦਾ ਉਹ ਇੱਕ ਵਫਾਦਾਰ, ਮੈਂ ਕਹਿੰਦਾ ਉਹ ਗੇਟ ਤੇ ਜਿਹੜਾ ਬੰਨਿਆ ਹੁੰਦਾ, ਮੈਂ ਲਫ਼ਜ਼ ਨਹੀਂ ਲੈਣਾ ਚਾਹੁੰਦਾ, ਉਹ ਵਾ ਕਿ ਜਿੰਨੇ ਘਰ ਬੈਠੇ ਨੇ ਕੋਈ ਕੰਮ ਨਹੀਂ ਆ, ਉਹਨੂੰ ਦਿਨ ਰਾਤ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਸਤਾਉਂਦਾ। ਇਹ ਇਹੋ ਜਿਹੇ ਬੰਦਿਆਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕੀਤਾ ਹੈ। ਕੱਲਾ ਵਿਰਸਾ ਸਿੰਘ ਵਲਟੋਹਾ ਨਹੀਂ ਆ, ਇਹਦੀ ਜਾਤ ਦੇ ਪੰਜ ਸੱਤ ਹੋਰ ਨੇ ਜਿਹੜੇ ਚੰਡੀਗੜ੍ਹ ਬੈਠੇ ਆ, ਕੋਈ ਕਿਤੇ ਬੈਠਾ, ਇਹਨੇ ਅੰਮ੍ਰਿਤਸਰ ਸਾਂਭਿਆ। ਇਹ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਅਖਵਾਉਂਦੇ ਆ, ਲੇਕਿਨ ਜਰਨੈਲ ਜਿਹੜੇ ਸੀ ਕੁਝ ਕੌਮ ਦੇ ਹੋਰ ਨੇ, ਇਹਨਾਂ ਨੇ ਆਪਣੇ ਵਾਲੇ ਬੰਨੇ ਗਾਂਹ ਕਰ ਲਿਆ। ਉਹ ਕੰਮ ਕੀਤੇ ਜਿਹੜੇ ਕੌਮ ਨੂੰ ਮਨਜ਼ੂਰ ਨਹੀਂ ਸੀ, ਉਹ ਕੰਮ ਕੀਤੇ ਜਿਹੜੇ ਆਮ ਲੋਕਾਂ ਨੂੰ ਮਨਜ਼ੂਰ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਇਹ ਦਾੜੇ ਅਖਵਾ ਦਾੜੇ ਰੱਖਣ ਵਾਲੇ ਅਖਵਾਉਣ ਵਾਲੇ, ਇਹ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲਿਆਂ ਨੇ ਭਾਈ ਸਾਹਿਬ ਗੰਜੇ ਮੰਜੇ ਤੇ ਜਾ ਕੇ ਆ ਪਤਾ ਕਰੋ, ਅੰਮ੍ਰਿਤਸਰ ਮਜੀਠਾ ਰੋਡ ਤੇ ਇੱਕ ਬੰਗਾਲੀ ਇਹਨਾਂ ਨੇ ਭਰਤੀ ਕੀਤਾ ਤੇ ਉਹਦੇ ਘਰ ਮਾੜਾ ਜਿਹਾ ਹਮਲਾ ਆ ਗਿਆ ਤੇ ਬੀਬੀ ਗਨੀਬ ਕੌਰ ਕੱਲ ਅੱਧੀ ਰਾਤ ਉਹਦੇ ਘਰ ਗਈ ਹੈ। ਤੇ ਇਹੋ ਜਿਹਿਆਂ ਨੂੰ ਕੀ ਦੇਣਾ ਜਿਨ੍ਹਾਂ ਦੀ ਜਿਨ੍ਹਾਂ ਨੂੰ ਅਕਾਲੀ ਦਲ ਦੀ ਦੇਣ ਹੀ ਕੋਈ ਨਹੀਂ, ਵਿੱਗ ਸਿਰ ਤੇ ਰੱਖੀ ਹੈ। ਸਾਡੇ ਵੀ ਕੋਲ ਲੁਧਿਆਣੇ ਹੈਗਾ, ਗੰਜੇ ਮੰਜੇ ਬੰਦੇ ਨੇ ਭਰਤੀ ਪਤਾ ਨਹੀਂ ਕਿੱਥੋਂ ਕਰ ਲਿਆ ਤੇ ਉਹਨਾਂ ਨੂੰ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਵਾਲੇ ਆ। ਭਾਈ ਜਾਂ ਤੇ ਪੰਥ ਦੀਆਂ ਗੱਲਾਂ ਨਾ ਕਰੋ, ਜਾਂ ਪੰਥ ਦੀਆਂ ਤੁਸੀਂ ਮਤਲਬ ਆਪਣੇ ਆਪ ਨੂੰ ਅਹਿਲੇ ਅਧਿਕਾਰੀ ਨਾ ਅਖਵਾਓ, ਤੇ ਜੇ ਫਿਰ ਅਖਵਾਉਣਾ ਹੈ, ਪੰਥਕ ਪਾਰਟੀ ਬਣਾਉਣੀ ਹੈ, ਤਾਂ ਫਿਰ ਨਰੋਲ ਅੰਮ੍ਰਿਤਧਾਰੀ ਪੰਥਕ ਚਿਹਰੇ ਹੀ ਅੱਗੇ ਆਉਣੇ ਚਾਹੀਦੇ ਆ।
ਪਰ ਜੋ ਮੌਜੂਦਾ ਹਾਲਾਤ ਹੈ, ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾਂ ਦੇ ਉਦੋਂ ਡੈਲੀਗੇਟਸ ਦੇ ਵਿੱਚ ਦੇਖਿਆ, ਇੱਕ ਵੀ ਕੋਈ ਚਿਹਰਾ ਇੱਦਾਂ ਦਾ ਨਹੀਂ ਸੀ ਜਿਹਦੇ ਸਿਰ ਤੇ ਦਸਤਾਰ ਨਾ ਹੋਵੇ ਤੇ ਜਿਹਦਾ ਦਾੜਾ ਪ੍ਰਕਾਸ਼ ਨਾ ਹੋਵੇ ਜਾਂ ਜਿਸ ਕੋਈ ਪਤੇ ਸਿੱਖ ਤਾਂ ਉਹ 'ਚ ਨਜ਼ਰ ਹੀ ਨਹੀਂ ਸੀ ਆ ਰਿਹਾ। ਤਾਂ ਦੂਸਰੇ ਧੜੇ 'ਚ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਜਿਵੇਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਰੈਲੀ ਹੋਵੇ, ਚਾਹੇ ਰੱਖੜ ਪੁੰਨਿਆ ਦਾ ਵੀ ਕਿਉਂ ਨਾ ਦੇਖ ਲਈਏ, ਤਾਂ ਉਹਦੇ ਤੁਸੀਂ ਵੀ ਦੇਖ ਰਹੇ ਸੀ ਕਿ ਕਿ ਸਟੇਜ ਦੇ ਉੱਪਰ ਵੀ ਬੈਠੇ ਹੋਏ ਜਿਹੜੇ ਨੇ ਬਹੁਤ ਤਾਦਾਦ ਵਿੱਚ ਜ਼ਿਆਦਾਤਰ ਲੋਕ ਉਹ ਸੀ ਜਿਹੜੇ ਪਤਿਤ ਸੀਗੇ, ਜਾਂ ਤਾਂ ਫਿਰ ਅੰਮ੍ਰਿਤਧਾਰੀ ਨਹੀਂ ਤੇ ਪਰ ਇੱਥੇ ਹੁਣ ਇੱਕ ਜਿਹੜਾ ਪ੍ਰਧਾਨ ਹੈ, ਜਿਹੜਾ ਨਵਾਂ ਥਾਪਿਆ ਪ੍ਰਧਾਨ, ਨਵੀਂ ਪਾਰਟੀ ਦਾ ਪ੍ਰਧਾਨ, ਤੇ ਉਹਦੇ ਹੱਥ 'ਚ ਸਾਢੇ ਤਿੰਨ ਫੁੱਟੀ ਵਾਲਾ ਰਿਵਾਜ ਆ ਨਾ ਜਿਹੜਾ, ਉਹ ਆ ਗਿਆ ਵਾਪਸ, ਸ਼ਸਤਰ ਵੀ ਆ ਗਏ ਨੇ, ਬਾਣੀ ਦਾ ਵੀ ਧਾਰਨੀ ਹੈ ਔਰ ਬੰਦਾ ਨਾਮ ਦਾ ਵੀ ਰਸੀ ਹੈ, ਇਤਿਹਾਸ ਦਾ ਵੀ ਗਿਆਨੀ ਹੈ।
ਦੇਖੋ, ਦੋ ਚੀਜ਼ਾਂ।
ਤਾਂ ਹੁਣ ਉਹ ਬੰਦੇ ਦੀ ਕੌਮ ਨੂੰ ਕੁਝ ਦੇਣ ਵੀ ਹੈ ਔਰ ਉਹਨੇ ਇਸੇ ਪੰਥ ਦੇ ਲਈ ਬਹੁਤ ਕੁਝ ਸਹਿ ਲਿਆ, ਤਾਂ ਇਹਦਾ ਮੁਕਾਬਲਾ ਹੁਣ ਕੌਣ ਕਰੂਗਾ? ਕਿਹਦੇ ਕੋ ਹੈ ਕਿਸੇ ਕੋਲ?
ਦੇਖੋ, ਦੋ ਚੀਜ਼ਾਂ, ਆਪੇ ਮਤ ਦੇ ਆਪੇ ਪ੍ਰਕਾਸ਼। ਉਹ ਪਰਮਾਤਮਾ ਦਾ ਨਿਰੰਕਾਰ ਬੈਠਾ, ਜਿਸ ਅਕਾਲ ਤਖਤ ਦੇ ਉਹ ਪੁਜਾਰੀ ਰਹੇ ਨੇ, ਜਥੇਦਾਰ ਰਹੇ ਨੇ, ਉਹ ਅਕਾਲ ਪੁਰਖ ਨੇ ਵੀ ਕਿਤੇ ਨਾ ਕਿਤੇ ਨੇ ਆਪਣੀ ਲੀਲਾ ਵਰਤਾਉਣੀ ਹੈ ਨਾ ਜੀ।
ਜੀ
ਹੁਣ ਦੋ ਚੀਜ਼ਾਂ, ਜਿਹੜੀ ਪੰਜ ਮੈਂਬਰੀ ਕਮੇਟੀ ਸੀ ਨਾ, ਉਹਨਾਂ ਨੇ ਬਹੁਤ ਹੀ ਸੂਝ-ਬੂਝ ਦੇ ਨਾਲ ਮੀਰੀ ਤੇ ਪੀਰੀ ਸਿਧਾਂਤ ਜਿਹੜਾ ਟੇਬਲ ਤੇ ਬਣਾ ਕੇ ਖੜਾ ਕਰ ਦਿੱਤਾ।
ਠੀਕ ਹੈ, ਠੀਕ ਹੈ,
ਉਹ ਪੁਰਾਣਾ ਯਾਦ ਕਰਾਤਾ। ਭਾਈ ਅਮਰੀਕ ਸਿੰਘ ਜੀ ਫੈਡਰੇਸ਼ਨ ਦੇ ਜਿਹੜੇ ਪੁਰਾਣੇ ਮੁਖੀ ਸੀ, ਉਹਨਾਂ ਦੀ ਸਤਿਕਾਰਯੋਗ ਸਾਡੀ ਭੈਣ ਸਤਵ ਸਤਵੰਤ ਕੌਰ ਜੀ ਆ, ਉਹਨਾਂ ਦੀ ਬੇਟੀ ਨੂੰ ਉਹਨਾਂ ਨੂੰ ਬਣਾ ਦਿੱਤਾ। ਉਹ ਹਮੇਸ਼ਾ ਧਾਰਮਿਕ ਦੇ ਲੈਵਲ ਦੇ ਵਿੱਚ ਰਹਿ ਕੇ ਉਹਨਾਂ ਦਾ ਪਿਛੋਕੜ ਦੇਖਦਿਆਂ ਹੋਇਆਂ ਉਹਨਾਂ ਨੂੰ ਚੇਅਰਮੈਨ ਸਥਾਪਿਤ ਕਰ ਦਿੱਤਾ ਤੇ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਦੀਆਂ ਸਲਾਹ ਜਿਹੜੀਆਂ ਸੇਵਾਵਾਂ ਲੈਣ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਚੋਣ ਤੇ ਉਹਨਾਂ ਨੇ ਖੜਾ ਕਰਤਾ। ਪਰ ਇੱਕ ਗਿਲਾ ਮੈਨੂੰ ਇੱਥੇ ਹੈਗਾ, ਕੱਲ ਮੈਂ ਉਹ ਪੰਜ ਮੈਂਬਰੀ ਕਮੇਟੀ ਵਿੱਚੋਂ ਕਿਸੇ ਬੰਦੇ ਦੀ ਮੈਂ ਨਾਮ ਲੈਦਾ, ਚੰਦੂ ਮਾਜਰਾ ਸਾਹਿਬ, ਉਹ ਇੱਕੋ ਸ਼ਬਦ ਵਰਤ ਰਿਹਾ, ਦਲਿਤ ਦਲਿਤ ਦਲਿਤ, ਇਹ ਇਹ ਚੀਜ਼ ਆ ਰਿਹਾ। ਠੀਕ ਆ, ਮੈਂ ਤੁਹਾਨੂੰ ਇੱਕ ਇਹਦੇ ਪਿੱਛੇ ਵੀ ਕਹਾਣੀ ਦੱਸ ਦਿਆਂ। ਉੱਨੀ ਸੌ ਵੀਹ ਦੇ ਵਿੱਚ ਅਕਤੂਬਰ ਦੇ ਮਹੀਨੇ ਐਸਜੀਪੀਸੀ ਬਣਦੀ ਹੈ ਤੇ ਉੱਨੀ ਸੌ ਵੀਹ ਵਿੱਚ ਦਸੰਬਰ ਦੇ ਮਹੀਨੇ ਸ਼੍ਰੋਮਣੀ ਅਕਾਲੀ ਦਲ ਬਣਦਾ। ਤੇ ਜਦੋਂ ਇਹ ਸ਼੍ਰੋਮਣੀ ਐਸਜੀਪੀਸੀ ਦਾ ਜਦੋਂ ਅਦਾਰਾ ਬਣਦਾ ਨਾ ਜੀ, ਤੇ ਇਹਨਾਂ ਨੇ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਹੋਰ ਐਸਸੀਬੀਸੀ ਸਮਾਜ ਦੇ ਲੋਕਾਂ ਨੂੰ ਮਾਨਤਾ ਨਹੀਂ ਦਿੱਤੀ ਜੀ, ਠੀਕ ਹੈ।
ਜੀ
ਫਿਰ ਉਸ ਤੋਂ ਬਾਅਦ ਬੜੇ ਲੰਮੇ ਸੰਘਰਸ਼ ਤੋਂ ਬਾਅਦ ਮੁੜ ਸੁਰਜੀਤ ਕੀਤਾ ਹੈ ਬਾਬੇ ਮਹਿੰਦਰ ਸਿੰਘ ਉਹਨਾਂ ਦੇ। ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਸ਼੍ਰੋਮਣੀ ਬਾਬਾ ਜੀਵਨ ਸਿੰਘ ਮਜ਼੍ਹਬੀ ਦਲ ਤਿਆਰ ਕੀਤਾ, ਜਿਹਦੇ ਪਹਿਲੇ ਪ੍ਰਧਾਨ ਸੀ ਸਰਦਾਰ ਅਮਰ ਸਿੰਘ ਜੀ ਬੁਤਾਲੇ ਤੋਂ ਤੇ ਵਾਈਸ ਪ੍ਰਧਾਨ ਠੇਕੇਦਾਰ ਕਾਕਾ ਸਿੰਘ ਜੀ ਚਾਟੀਵਿੰਡ। ਇਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਤਿੰਨ ਸਾਲ ਤੋਂ ਬਾਅਦ ਦੁਬਾਰਾ ਫਿਰ ਇਹਨਾਂ ਨੂੰ ਮਾਨਤਾ ਪ੍ਰਾਪਤ ਹੋਈ। ਐਸਜੀਪੀਸੀ ਦੇ ਵਿੱਚ ਮੈਂਬਰ ਸਾਡੇ ਮਜ਼੍ਹਬੀ ਸਿੱਖਾਂ ਨੂੰ ਖਿਲਾਰਿਆ ਗਿਆ। ਅੱਜ ਫਿਰ ਉਹੀ ਹਾਲ ਹੋ ਗਏ ਨੇ, ਪਿਛਾਂਹ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਉੱਨੀ ਸੌ ਛੱਬੀ ਦੇ ਵਿੱਚ ਦੁਬਾਰਾ ਫੇਰ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਨੇ ਦਸ਼ਮੇਸ਼ ਤਰਨਾ ਦਲ ਦਾ ਗਠਨ ਕੀਤਾ। ਮੈਂ ਯਾਦ ਕਰਾ ਦਿਆਂ, ਇਹ ਉਹ ਦਸ਼ਮੇਸ਼ ਤਰਨਾ ਦਲ ਆ ਜਿਹੜਾ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਹੁਣਾਂ ਨੇ ਕੀਤਾ ਸੀ। ਤੇ ਉਸ ਤੋਂ ਬਾਅਦ ਅਕਾਲ ਤਖਤ ਤੇ ਕੁਝ ਮਤਲਬ ਅਕਾਲ ਤਖਤ ਦੇ ਵਿੱਚ ਕੁਝ ਇਹੋ ਜਿਹੇ ਬੰਦੇ ਵੜ ਗਏ ਸੀ ਜਿਨ੍ਹਾਂ ਨੇ ਪ੍ਰਸ਼ਾਦ ਦੇਗ, ਕੜਾਹ ਪ੍ਰਸ਼ਾਦ ਦੀ ਦੇਗ ਵੀ ਪ੍ਰਵਾਨ ਨਹੀਂ ਸੀ ਕਰਦੇ ਮਜ਼੍ਹਬੀ ਸਿੱਖਾਂ ਦੀ, ਤੇ ਇਹ ਉਦੋਂ ਬੰਦ ਕਰ ਦਿੱਤੀ ਸੀ। ਦੁਬਾਰਾ ਫੇਰ ਬਾਬਾ ਮਹਿੰਦਰ ਸਿੰਘ ਹੁਣਾਂ ਨੇ ਇਹ ਸੁਰਜੀਤ ਕੀਤੀ। ਉਹੀ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਹੁਣਾਂ ਦੀ ਜਿਹੜੀ ਹੈ ਅੰਸਵੰਸ ਉਹ ਬਾਬਾ ਮਹਿੰਦਰ ਸਿੰਘ ਜੀ, ਤੇ ਉਹਨਾਂ ਦੇ ਵਿੱਚੋਂ ਜਿਹੜਾ ਹੁਣ ਸੇਵਾ ਨਿਭਾ ਰਹੇ ਨੇ ਉਸ ਗੱਦੀ ਦੇ ਉੱਤੇ ਬਾਬਾ ਮੇਜਰ ਸਿੰਘ ਸੋਢੀ ਸਾਹਿਬ।
ਜਿਹੜਾ ਲਫ਼ਜ਼ ਵਰਤ ਕੇ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉਲਟ ਨਹੀਂ ਚੱਲਦੇ ਕੁਝ।
ਦੇਖੋ ਬਾਬਾ ਜੀ, ਹੋ ਤਾਂ ਸਭ ਸਿਧਾਂਤਾਂ ਤੋਂ ਉਲਟ ਰਿਹਾ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਿਧਾਂਤਾਂ ਤੋਂ ਪਿੱਛੇ ਹੋ ਕੇ ਕੰਮ ਕਰ ਰਹੀ ਹੈ, ਠੀਕ ਹੈ, ਕੁਝ ਕੰਮ, ਤੇ ਸ਼੍ਰੋਮਣੀ ਅਕਾਲੀ ਦਲ ਤੇ ਬਿਲਕੁਲ ਹੀ ਸਿਧਾਂਤਾਂ ਤੋਂ ਉਲਟ ਕੰਮ ਕਰ ਰਿਹਾ। ਦੇਖੋ ਜੀ, ਜੇਕਰ ਸਿੱਖਾਂ ਦੇ ਵਿੱਚੋਂ ਜਾਤ ਪਾਤ ਸਾਡੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਉਸ ਤੋਂ ਬਾਅਦ ਹੁਣ ਗੁਰੂ ਗ੍ਰੰਥ ਸਾਹਿਬ ਜੀ ਨੁਮਾਇੰਦਗੀ ਕਰਦੇ ਆ ਰਹੇ ਆ, ਹਮੇਸ਼ਾ ਖੰਡਨ ਕਰਦੇ ਨੇ। ਪਰ ਕੁਝ ਜਾਤ ਹੰਕਾਰੀ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਨੇ ਹਮੇਸ਼ਾ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਐਸੀ ਲੋਕਾਂ ਨੂੰ ਹਮੇਸ਼ਾ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇੰਨੀਆਂ ਕੁਰਬਾਨੀਆਂ ਤੋਂ ਬਾਅਦ ਅੱਜ ਮਜ਼੍ਹਬੀ ਸਿੱਖ ਸਮਾਜ ਆਪਣੇ ਪੈਰਾਂ ਤੇ ਖੜਾ ਹੋਇਆ ਤੇ ਅੱਜ ਇਹਨਾਂ ਲੋਕਾਂ ਨੂੰ ਆਪਣਾ ਹੁਣ ਨਾ ਚੋਰਾਂ ਨੂੰ ਆਪਣਾ ਪਾਲਾ ਹੁੰਦਾ ਤੇ ਇਹਨਾਂ ਨੂੰ ਆਪਣਾ ਕਿਤੇ ਨਾ ਕਿਤੇ ਨਾ ਪਾਲਾ ਸੁੱਝਦਾ ਪਿਆ ਵਾ, ਜਿਹਦੇ ਕਰਕੇ ਇਹ ਘੱਟ ਪਾਣੀ 'ਚ ਮੱਛੀਆਂ ਤੜਫਦੀਆਂ ਵਾ। ਕੁਝ ਲੋਕਾਂ ਦਾ ਇਹ ਹਾਲ ਆ। ਮੈਂ ਕਹਿੰਦਾ ਜੀ, ਜਦੋਂ ਅਕਾਲ ਤਖਤ ਸਾਹਿਬ ਦਾ ਇਹਨਾਂ ਨੇ ਜਥੇਦਾਰ ਲਾ ਲਿਆ ਗਿਆਨੀ ਹਰਪ੍ਰੀਤ ਸਿੰਘ ਨੂੰ, ਉਦੋਂ ਨਹੀਂ ਪਤਾ ਲੱਗਾ ਕਿ ਇਹ ਛੋਟੇ ਸਮਾਜ ਨਾਲ ਸੰਬੰਧ ਰੱਖਦਾ, ਉਦੋਂ ਨਾ ਲਾਉਂਦੇ।
ਬਿਲਕੁਲ।
ਹਾਂਜੀ, ਅੱਜ ਜਦੋਂ ਉਹਨਾਂ ਨੂੰ ਇੱਕ ਪੰਥ ਨੇ ਨੁਮਾਇੰਦਗੀ ਦੇਤੀ, ਤੁਹਾਡਾ ਧਿਰ ਬਣਾ ਕੇ ਤੁਹਾਡੇ ਸਾਹਮਣੇ ਖੜਾ ਕਰ ਦਿੱਤਾ, ਤਾਂ ਅੱਜ ਮੈਂ ਕਹਿੰਦਾ ਜੋ ਲੁੰਡ ਲਾਣਾ ਇਹਨਾਂ ਦਾ ਗੰਜਾ ਮੰਜਾ ਜੋ ਵੀ ਹੈਗਾ, ਮੈਂ ਕਹਿੰਦਾ ਵੀ ਭਾਜੀ ਸਭ ਲੱਗੇ ਨੇ।
ਜੋ I T cell ਹੈ ਜਿੰਨਾ ਵੀ ਹੈ, ਕੋਈ ਫਰਕ ਨਹੀਂ ਪੈਣਾ, ਲੱਗੇ ਰਹਿਣ ਦਾ।
ਉਦੋਂ ਦਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਇੱਕ ਬਿਆਨ ਨਹੀਂ ਆਇਆ ਉਦੋਂ ਬਾਅਦ।
ਹੂੰ
ਔਰ ਜਦੋਂ ਆਇਆ ਨਾ, ਉਹਨੇ ਫੇਰ ਕੋਈ ਨਾ ਕੋਈ, ਮੈਂ ਵਾਅਦਾ ਕਰਦਾ ਵਾਂ, ਜਿਸ ਤਰੀਕੇ ਦਾ ਉਹਨਾਂ ਦਾ ਬੋਲਣ ਦੀ ਸ਼ੈਲੀ ਆ ਨਾ, ਉਹਨਾਂ ਨੇ ਕੋਈ ਨਾ ਕੋਈ ਚੂੰਟੀ ਵੱਢਣੀ ਹੈ, ਚੀਕਾਂ ਦੇ ਫੇਰ ਨਿਕਲ ਜਾਣੀਆਂ। ਰਾਤ ਉਹ ਵਾਕਈ ਉਹ ਸਟੇਜ ਤੇ ਕਹਿ ਗਏ ਸੀ ਕਿ ਤੈਨੂੰ ਉੱਪਰ ਨੂੰ ਕਰਕੇ ਮੂੰਹ ਸੋਇਆ ਕਰੇਗਾ, ਉਹ ਕਹਿ ਕੇ ਗਏ ਨੇ ਉਦੋਂ ਨਾ, ਉਹ ਹਾਲ ਉਹੀ ਹੋਏ ਪਏ ਨੇ। ਇਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਨਾ ਚਾਹੁੰਦਾ ਐਜ ਏ ਸਿੱਖ, ਸਾਰੀਆਂ ਗੱਲਾਂ ਤੋਂ ਵੇਖੋ, ਨਾ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਪਿਆਰੇ ਆ, ਨਾ ਸੁਖਬੀਰ ਸਿੰਘ ਪਿਆਰਾ, ਸਾਨੂੰ ਸ਼੍ਰੋਮਣੀ ਅਕਾਲੀ ਦਲ ਤੇ ਸਾਨੂੰ ਪੰਥ ਪਿਆਰਾ। ਮੈਂ ਇਹ ਚਾਹੁੰਦਾ ਵੀ ਤੁਸੀਂ ਅਕਾਲ ਤਖਤ ਦੇ ਜਥੇਦਾਰ ਲਾਉਣ ਵਾਲੇ ਵੀ ਤੁਸੀਂ, ਹੁਕਮਨਾਮੇ ਸੁਣਾਉਣ ਵਾਲੇ ਵੀ ਤੁਸੀਂ, ਮੰਨਣ ਵਾਲੇ ਵੀ ਤੁਸੀਂ, ਮਨਾਉਣ ਵਾਲੇ ਵੀ ਤੁਸੀਂ, ਪਰ ਪੰਥ ਦੀ ਤੇ ਗੁਰੂ ਪੰਥ ਦੀ ਕਿੰਨੇ ਮੰਨਣੀ ਹੈ? ਅੱਜ ਵੀ ਮੈਂ ਤੁਹਾਨੂੰ ਕਹਿਣਾ ਵਾ, ਜੇ ਸਿੱਖ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਆ, ਚਾਹੇ ਉਹ ਪੰਜ ਮੈਂਬਰੀ ਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਵਾਲੇ ਆ, ਸਭ ਨੂੰ ਕਹਿਣਾ ਭਾਈ ਪੰਥ ਦੇ ਵਿੱਚ ਬਹੁਤ ਵੱਡਾ ਪੈੜਾ ਪਾ ਰਿਹਾ। ਤੁਸੀਂ ਆਏ ਦਿਨ ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀਆਂ ਕਰ ਰਹੇ ਹੋ। ਉਹ ਤੁਹਾਨੂੰ ਚਾਰ ਕਰੇਗਾ ਤੇ ਅਗਲਾ ਵੀ ਬਗਾਨਾ ਪੁੱਤ ਸਹੇਗਾ ਨਹੀਂ ਨਾ, ਜਿਹਦਾ ਕਿਰਦਾਰ ਕੁਛ ਕਰੇਗਾ, ਉਹ ਫਿਰ ਤੁਹਾਡੇ ਵੀ ਪਾਜ ਨੰਗੇ ਕਰੇਗਾ। ਤੇ ਬਦਨਾਮੀ ਸੋਸ਼ਲ ਮੀਡੀਆ ਤੇ ਕਿਹਦੀ ਹੋਣੀ ਆ? ਸਿੱਖ ਕੌਮ ਦੀ, ਕਿਰਦਾਰ ਦੀ, ਸਿੱਖੀ ਦੇ ਕਿਰਦਾਰ ਦੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਇਹ ਆਪਣੇ ਜਿਹੜੇ ਤੁਸੀਂ ਚੁੱਲ੍ਹਿਆਂ ਦੀ ਗੱਲ ਕਰਦੇ ਹੋ ਨਾ, ਚੁੱਲ੍ਹਾ ਸਿਰਫ ਇੱਕ ਹੀ ਹੈ, ਲੋਹ ਲੰਗਰ, ਗੁਰੂ ਸਾਹਿਬ ਦੀ ਜਿਹੜੀ ਚਲਾਈ ਵਰਸਾਈ ਆ, ਉਹਦੇ ਤੇ ਪਹਿਰਾ ਦਈਏ। ਆਪਾਂ ਇਕੱਠੇ ਹੋ ਕੇ ਆਪਣੀ ਮਾਂ ਪਾਰਟੀ ਨੂੰ ਤਿਆਰ ਕਰੀਏ। ਸੁਖਬੀਰ ਸਿਆਂ, ਇਹ ਮਾਂ ਪਾਰਟੀ ਤੇਰੀ ਨਹੀਂ ਆ, ਇਹ ਅਕਾਲੀ ਦਲ ਵਾਲਿਆਂ ਦੀ ਆ, ਤੇ ਅਕਾਲੀ ਦਲ ਉਹ ਆ ਜਿਹੜੇ ਅਕਾਲ ਪੁਰਖ ਦੇ ਪੁਜਾਰੀ ਆ। ਇਹ ਜਿੰਨੇ ਵੀ ਤੈਨੂੰ ਗੁੰਮਰਾਹ ਕਰ ਰਹੇ ਨਾ ਭਾਈ ਸਾਹਿਬ, ਇਹਨਾਂ ਨੂੰ ਥੋੜਾ ਪਿਛਾਂਹ ਕਰੋ ਤੇ ਪੰਥ ਦੇ ਸਿਧਾਂਤ ਅੱਗੇ ਕਰੋ। ਜੋ ਤੁਸੀਂ ਕੀਤਾ ਉਹਨੂੰ ਝੋਲੀ ਪਾਓ ਤੇ ਪੰਥ ਤੁਹਾਨੂੰ ਮਾਫ ਕਰੇਗਾ, ਤੇ ਮੇਰੇ ਖਿਆਲ ਨਾਲ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਹੈ। ਸਾਨੂੰ ਤਾਂ ਇੰਨਾ ਪਤਾ ਕਿ ਇੱਕ ਨਾ ਯੂਪੀ ਦੇ ਵਿੱਚ ਮੁੰਡਾ ਉੱਠਿਆ ਵਾ ਛੋਟੇ ਸਮਾਜ, ਐਸੀ ਸਮਾਜ ਦਾ, ਮੇਰੇ ਖਿਆਲ ਚੰਦਰ ਸ਼ੇਖਰ, ਉਹਨੇ ਯੂਪੀ 'ਚ ਜਾ ਕੇ ਪਤਾ ਕਰੋ, ਉਧਰ ਧੁੱਕ ਕੱਢੀ ਪਈ ਹੈ ਲੋਕੀ ਅੱਕੇ ਪਏ ਨੇ, ਉਹ ਬੜੀ ਵੱਡੀ ਗਿਣਤੀ ਤੋਂ ਨਾਲ ਜੁੜੇ ਨੇ।
ਜੀ, ਜੀ,
ਜੇਕਰ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਖਾਸ ਕਰਕੇ ਐਸੀ ਹੋਣ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ, ਤੇ ਇਹ ਗੱਲ ਤੁਸੀਂ ਕੰਨ ਖੋਲ੍ਹ ਕੇ ਸੁਣ ਲਓ ਓਏ ਲੰਮੇ ਦਾੜਿਆਂ ਵਾਲਿਓ, ਤੁਸੀਂ ਪੰਥ ਦੇ ਠੇਕੇਦਾਰ ਨਹੀਂ ਆ। ਜੇ ਉਹ ਐਸੀ ਸਮਾਜ 'ਚ ਪੈਦਾ ਹੋਇਆ ਨਾ, ਤੇ ਤੁਸੀਂ ਜਿਹੜੇ ਮਰਜ਼ੀ ਟੇਬਲ ਤੇ ਬਹਿ ਕੇ ਉਹਦੇ ਨਾਲ ਗੱਲ ਟੂ ਗੱਲ ਕਰ ਲਿਓ, ਤੁਹਾਡੀ ਨਾਨੀ ਚੇਤੇ ਕਰ ਦੇਗਾ ਤੁਹਾਨੂੰ, ਇੰਨੀ ਹਿੰਮਤ ਰੱਖਦਾ। ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਇਸੇ ਤਰ੍ਹਾਂ ਪੰਥ ਨਾਲ ਖੜੇ ਰਹੇ ਤੇ ਵਾਅਦਾ ਕਰਦੇ ਆ, ਇਹ ਮਜਬੀ ਸਿੱਖ ਕੌਮ ਉਹ ਵਾ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਪਿੱਠ ਨਹੀਂ ਸੀ ਦੇ ਕੇ ਭੱਜੇ, ਤੇ ਇਹ ਦੂਜੇ ਦੂਜੇ ਬੰਨੇ ਪਤਾ ਕਰ ਲਏ ਉਹ ਲੋਕ ਨੇ ਜਿਹੜੇ ਜਿਨ੍ਹਾਂ ਨੇ ਵਾਗਾਂ ਫੜ ਲਈਆਂ ਸੀ ਗੁਰੂ ਸਾਹਿਬ ਦੀਆਂ ਤੇ ਮੋਹਰਾਂ ਲੈ ਕੇ ਕਹਿੰਦੇ ਸੀ ਫਿਰ ਅੱਗੇ ਜਾਣ ਦੇਣਾ। ਇਸ ਕਰਕੇ ਪਰਵਾਹ ਨਾ ਕਰਿਓ। ਜੇਕਰ ਉਹ ਯੂਪੀ ਦੇ ਵਿੱਚ ਇੱਕ ਚੰਦਰ ਸ਼ੇਖਰ ਵਰਗਾ ਕੌਮ ਇਕੱਠੀ ਕਰ ਸਕਦਾ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਨੂੰ ਮੌਕਾ ਦਿੱਤਾ ਹੈ। ਇਸੇ ਤਰ੍ਹਾਂ ਨਿਡਰ ਹੋ ਕੇ ਕੌਮ ਦੇ ਹਿੱਤ ਦੇ ਵਿੱਚ ਫੈਸਲੇ ਕਰਦੇ ਰਹੋ, ਐਸੀ ਲੋਕਾਂ ਦੇ ਹਿੱਤ ਦੇ ਵਿੱਚ ਫੈਸਲੇ ਕਰਦੇ ਰਹੋ। ਇੱਕ ਨਾ ਇੱਕ ਦਿਨ ਇਹਨਾਂ ਦੇ ਆਪਣੇ ਬੱਚੇ ਤੇ ਸਾਰੇ ਬਾਹਰ ਆ, ਬੁੱਢੇ ਇੱਥੇ ਆਣ ਕੇ ਰਾਜਨੀਤੀਆਂ ਕਰਨ ਡੇ ਨੇ ਤੇ ਰਹਿਣਾ ਤੇ ਬਾਅਦ ਚ ਭਾਈ ਅਸੀਂ ਇੱਥੇ ਆ। ਇਸ ਕਰਕੇ ਗਿਆਨੀ ਹਰਪ੍ਰੀਤ ਚੜ੍ਹਦੀ ਕਲਾ ਚ ਰਹੋ ਤੁਸੀਂ। ਜੇਕਰ ਇਹ ਆਪਣੇ ਹੰਕਾਰ ਨੂੰ ਨੀਵਾਂ ਨਹੀਂ ਕਰਦੇ ਤੇ ਤੁਸੀਂ ਵੀ ਆਪਣੀ ਤਲਵਾਰ ਨੂੰ ਨੀਵਾਂ ਨਾ ਕਰਿਓ, ਇਹ ਕੌਮ ਸਾਡੀ ਤਾਰੀ ਤੁਹਾਡੇ ਨਾਲ ਖੜੀ ਹੋਏਗੀ।
ਬਹੁਤ ਬਹੁਤ ਸ਼ੁਕਰੀਆ ਭਾਈ ਦਵਿੰਦਰ ਸਿੰਘ ਜੀ ਆਪ ਜੀ ਦਾ। ਸੋ ਅਸੀਂ ਆਪਣੇ ਦਰਸ਼ਕਾਂ ਤੋਂ ਲੈ ਰਹੇ ਇਜਾਜ਼ਤ।
ਧੰਨਵਾਦ।
ਵੇਖਦੇ ਰਹੋ ਅਕਸਰ ਦੀ ਆਵਾਜ਼ N R I today.